ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਟਰੱਕ ਡਰਾਈਵਰਾਂ ਦੀ, ਜਿਹਦੇ ਵਿੱਚੋਂ ਪੰਤਾਲੀ ਪਰਸੈਂਟ ਅਤੇ ਪਚਵੰਜਾ ਪਰਸੈਂਟ ਦਾ ਆਪਾਂ ਤੁਹਾਨੂੰ ਨਿਚੋੜ ਕੱਢ ਕੇ ਦੱਸਾਂਗੇ ਵੀ ਕਿਹਦਾ ਕਿਹਦਾ ਕਿਵੇਂ ਕਿਵੇਂ ਹੈ। ਪਹਿਲਾਂ ਗੱਲ ਸੁਣੋ ਤੁਸੀਂ ਪੰਤਾਲੀ ਪਰਸੈਂਟ ਡਰਾਈਵਰਾਂ ਦੀ ਗੱਲ। ਜਿਹੜੇ ਪੰਤਾਲੀ ਪਰਸੈਂਟ ਡਰਾਈਵਰ ਨੇ, ਉਹਨਾਂ ਨੂੰ ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗਾ ਵੀ ਤੁਸੀਂ ਜਦੋਂ ਚੱਲਦੇ ਹੋ, ਰੱਬ ਦਾ ਨਾਮ ਧਿਆ ਧਿਆ ਕੇ ਚੱਲਦੇ ਹੋ, ਮੈਨੂੰ ਪਤਾ, ਪਰ ਉਹਦੇ ਵਿੱਚ ਤੁਸੀਂ ਅੱਗੇ ਜਦੋਂ ਜਾਂਦੇ ਹੋ, ਸਫ਼ਰ ਦੇ ਵਿੱਚ ਗਲਤੀ ਕਰ ਜਾਂਦੇ ਹੋ ਬਹੁਤ ਵੱਡੀ। ਗਲਤੀ ਇਹੋ ਜਿਹੀ ਹੁੰਦੀ ਹੈ, ਤੁਸੀਂ ਪਿੱਛੇ ਇਹ ਸੋਚ ਕੇ ਨਹੀਂ ਚੱਲਦੇ ਵੀ ਸਾਡਾ ਘਰ ਪਰਿਵਾਰ ਵੀ ਹੈਗਾ, ਸਾਡਾ ਕੋਈ ਇੰਤਜ਼ਾਰ ਵੀ ਕਰ ਰਿਹਾ, ਤੁਸੀਂ ਉਹਨਾਂ ਬਾਰੇ ਵੀ ਸੋਚਿਆ ਕਰੋ। ਅਤੇ ਨਾਲ ਤੁਸੀਂ ਜਿਹੜੇ ਦੂਸਰੇ ਭਰਾ ਟਰੱਕ ਡਰਾਈਵਰ ਨੇ, ਜਿਹੜਾ ਮਤਲਬ ਅੱਗੇ ਤੋਂ ਆਉਂਦਾ ਹੈਗਾ, ਉਹਦੇ ਬਾਰੇ ਵੀ ਸੋਚਿਆ ਕਰੋ। ਦੇਖੋ, ਡਰਾਈਵਰ ਪੰਤਾਲੀ ਪਰਸੈਂਟ ਇਹਨਾਂ ਦੀ ਗੱਲ ਕਰ ਰਿਹਾ, ਬਾਕੀ ਆਪਾਂ ਪਚਵੰਜਾ ਪਰਸੈਂਟ ਡਰਾਈਵਰਾਂ ਦੀ ਬਾਅਦ 'ਚ ਗੱਲ ਕਰਾਂਗੇ। ਹੋ ਸਕਦਾ ਵੀਡੀਓ ਜ਼ਿਆਦਾ ਲੰਬੀ ਬਣਦੀ ਹੈ ਤਾਂ ਆਪਾਂ ਅਗਲੀ ਵੀਡੀਓ 'ਚ ਵੀ ਕਰਾਂਗੇ। ਤਾਂ ਆਪਾਂ ਪੰਤਾਲੀ ਪਰਸੈਂਟ ਡਰਾਈਵਰਾਂ ਦੀ ਗੱਲ ਕਰਦੇ ਹਾਂ ਵੀ ਤੁਸੀਂ ਡਰਾਈਵਰ ਕਰਦੇ ਹੋ ਬਹੁਤ, ਵਿੱਚ ਤਾਂ ਵਧੀਆ ਕਰਦੇ ਨੇ, ਵਿੱਚ ਇੰਨੀ ਟਫ ਡਰਾਈਵਿੰਗ ਕਰਦੇ ਨੇ ਵੀ ਉਹ ਐਂ ਕਹਿੰਦੇ ਨੇ ਵੀ ਅਸੀਂ ਸਾਡਾ ਹੀ ਰੋਡ ਹੈ ਬਸ। ਚਲੋ ਮੰਨਿਆ ਵੀ ਤੁਸੀਂ ਕੱਚੇ ਮਾਲ 'ਤੇ ਗੱਡੀ ਚਲਾਉਂਦੇ ਹੋ, ਤੁਸੀਂ ਉਹ ਵੀ ਤੁਸੀਂ ਧਿਆਨ ਨਾਲ ਚਲਾਇਆ ਕਰੋ। ਅਤੇ ਵਿੱਚ ਬਿਨਾਂ ਵਿੱਚ ਜਿਹੜੇ ਪੱਕੇ ਮਾਲ 'ਤੇ ਵੀ ਚੱਲਦੇ ਆ ਗੱਡੀਆਂ, ਉਹਨਾਂ ਵਾਸਤੇ ਵੀ ਗਲਤ ਗੱਲ ਹੈ। ਤੁਸੀਂ ਤੁਸੀਂ ਇਹ ਗੱਲ ਸੋਚਿਆ ਕਰੋ ਵੀ ਜਦ ਤੁਸੀਂ ਜਾਂਦੇ ਹੋ, ਜੇ ਤੁਹਾਨੂੰ ਕਿਤੇ ਨੀਂਦ ਆਉਂਦੀ ਆ ਤਾਂ ਤੁਸੀਂ ਆਪਣੀ ਨੀਂਦ ਕਿਤੇ ਗੱਡੀ ਢਾਬੇ 'ਤੇ ਜਾਂ ਫਿਰ ਕਿਤੇ ਪੰਪ 'ਤੇ ਲਾ ਕੇ ਗੱਡੀ ਰੋਕੋ, ਖੜ੍ਹੇ ਹੋ ਕੇ ਆਰਾਮ ਨਾਲ ਆਪਦਾ ਨੀਂਦ ਪੂਰੀ ਕਰੋ। ਨੀਂਦ ਪੂਰੀ ਕਰੋ ਅਤੇ ਘੰਟਾ ਦੋ ਘੰਟੇ ਤੁਸੀਂ ਲੇਟ ਤੁਰ ਪਓਗੇ, ਤੁਹਾਡਾ ਕਿਹੜਾ ਮਾਲ ਖਰਾਬ ਹੁੰਦਾ, ਪ ਪੱਕਾ ਮਾਲ ਹੁੰਦਾ ਤੁਹਾਡਾ। ਚਲੋ ਕੱਚੇ ਮਾਲ ਵਾਲੇ ਤਾਂ ਡਬਲ ਡਰਾਈਵਰ ਚੱਲਦੇ ਨੇ, ਉਹਨਾਂ 'ਤੇ ਜਾਣਾ ਹੀ ਜਾਣਾ ਗਾ। ਅਤੇ ਪੱਕੇ ਮਾਲ ਵਾਲਿਆਂ ਦੀ ਵੀ ਗੱਲ ਕਰਦੇ ਹਾਂ ਆਪਾਂ ਨਾਲ ਵੀ ਤੁਸੀਂ ਆਪਦਾ ਧਿਆਨ ਨਾਲ ਚੱਲਿਆ ਕਰੋ। ਮੈਂ ਦੇਖੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਮੂਹਰੇ ਅਰਦਾਸ ਕਰਦਾ ਵੀ ਤੁਸੀਂ ਬਹੁਤ ਧਿਆਨ ਨਾਲ ਚੱਲਦੇ ਹੋ, ਤਾਂ ਇੱਕ ਨਹੀਂ ਧਿਆਨ ਨਾਲ ਚੱਲਿਆ ਰਹੋ ਕਰੋ ਵੀ ਫਿਰ ਵੀ ਤੁਸੀਂ ਆਪਦਾ ਤੁਸੀਂ ਅੱਗੇ ਸਫ਼ਰ 'ਚ ਜਾਂਦੇ ਜਾਂਦੇ ਇੱਕ ਗਲਤੀ ਇਹੋ ਜਿਹੀ ਕਰ ਦਿੰਦੇ ਹੋ ਜਿਹਦੇ ਵਿੱਚ ਮਾਂ ਬਾਪ ਨੂੰ ਘਰ ਘਰ ਦੇ ਵਿੱਚ ਮਾਂ ਬਾਪ, ਭੈਣ ਭਰਾ, ਘਰ ਵਾਲੀ, ਬੱਚੇ, ਉਹਨਾਂ ਨੂੰ ਪਛਤਾਉਣਾ ਪੈ ਜਾਂਦਾ। ਤੁਸੀਂ ਉਹਨਾਂ ਨੂੰ ਪਛਤਾਉਣ ਦਾ ਮੌਕਾ ਹੀ ਨਾ ਦੇਵੋ, ਠੀਕ ਹੈ। ਤੁਸੀਂ ਆਪਦਾ ਸੇਫ ਡਰਾਈਵ ਕਰਿਆ ਕਰੋ ਔਰ ਵਧੀਆ ਤਰੀਕੇ ਨਾਲ ਡਰਾਈਵ ਕਰਿਆ ਕਰੋ। ਤੁਹਾਨੂੰ ਮੈਂ ਕਹਿੰਦਾ ਯਾਰ, ਜੇ ਨੀਂਦ ਆਉਂਦੀ ਆ ਨਾ, ਤੁਸੀਂ ਆਰਾਮ ਨਾਲ ਗੱਡੀ ਲਾਓ, ਲਾ ਕੇ ਕਿਤੇ ਢਾਬੇ 'ਤੇ ਲਾ ਕੇ ਜਾਂ ਕਿਤੇ ਪੰਪ ਪੈਟਰੋਲ ਪੰਪ 'ਤੇ ਲਾ ਕੇ ਗੱਡੀ ਆਰਾਮ ਨਾਲ ਘੰਟਾ ਦੋ ਘੰਟੇ ਨੀਂਦ ਕੱਢੋ। ਉਸ ਤੋਂ ਬਾਅਦ ਆਪਦਾ ਮੂੰਹ ਹੱਥ ਧੋ ਕੇ ਤੁਰ ਪਓ, ਚਾਹ ਪਾਣੀ ਪੀ ਕੇ ਠੀਕ ਆ ਵੀ। ਮੈਂ ਹੁਣ ਤੁਹਾਨੂੰ ਆਪਾਂ ਗੱਲ ਕਰਦੇ ਹਾਂ ਆਪਾਂ ਪਚਵੰਜਾ ਪਰਸੈਂਟ ਡਰਾਈਵਰਾਂ ਦੀ, ਜਿਹੜੇ ਪਚਵੰਜਾ ਪਰਸੈਂਟ ਵਾਲੇ ਡਰਾਈਵਰ ਨੇ ਇਹਨਾਂ ਦੀ ਗੱਲ ਕਰਦੇ ਹਾਂ। ਜਿਹੜੇ ਪਚਵੰਜਾ ਪਰਸੈਂਟ ਡਰਾਈਵਰ ਨੇ ਇਹ ਬਹੁਤ ਵਧੀਆ ਗੱਡੀ ਚਲਾਉਂਦੇ ਨੇ, ਸੋਚਦੇ ਨੇ ਵੀ ਆ ਇਹਨਾਂ ਦੇ ਵਿੱਚ ਕੀ, ਇਹਨਾਂ ਦੇ ਦਿਲ 'ਚ ਕੀ ਹੈ, ਇਹਨਾਂ ਦੇ ਮਨ 'ਚ ਕੁਛ ਨਹੀਂ ਹੈਗਾ। ਅਤੇ ਇੱਕ ਆਪਾਂ ਤੁਹਾਨੂੰ ਇਹ ਗੱਲ ਕਹਾਂਗੇ, ਦੇਖੋ ਜੀ ਤੁਸੀਂ ਬਹੁਤ ਵਧੀਆ ਗੱਡੀ ਚਲਾਉਂਦੇ ਹੋ ਅਤੇ ਸੁਰੱਖਿਅਤ ਤਰੀਕੇ ਨਾਲ ਗੱਡੀ ਚਲਾਉਂਦੇ ਹੋ, ਤਾਂ ਤੁਸੀਂ ਐਵੇਂ ਹੀ ਗੱਡੀ ਤੁਸੀਂ ਸੁਰੱਖਿਅਤ ਤਰੀਕੇ ਨਾਲ ਹੀ ਗੱਡੀ ਚਲਾਇਆ ਕਰੋ, ਵੀ ਮੈਨੂੰ ਬਹੁਤ ਵਧੀਆ ਲੱਗਦਾ ਹੈਗਾ। ਤੁਸੀਂ ਇਹ ਨਾ ਕਿਹਾ ਕਰੋ, ਸੋਚਿਆ ਕਰੋ ਵੀ ਅਸੀਂ ਇੰਨੇ ਟਾਈਮ 'ਤੇ ਪਹੁੰਚਣਾ ਹੈਗਾ, ਵੀ ਗੱਡੀ ਭਜਾ ਕੇ ਲੈ ਜਾਓ। ਚੱਲ ਮੈਂ ਕਹਿੰਦਾ ਤੁਸੀਂ ਚਾਹੇ ਗੱਡੀ ਸੌ ਦੀ ਛੱਡੋ ਸਪੀਡ, ਤੁਸੀਂ ਦੋ ਦੋ ਸੌ ਦੀ ਸਪੀਡ 'ਤੇ ਗੱਡੀ ਚਲਾਓ, ਤੁਹਾਨੂੰ ਰੋਕਦਾ ਨਹੀਂ ਕੋਈ। ਪਰ ਤੁਸੀਂ ਇੱਕ ਚਲਾਨ ਤੋਂ ਵੀ ਬਚਿਆ ਕਰੋ, ਤੁਹਾਡਾ ਚਲਾਨ ਵੀ ਹੁਣ ਹੋਣ ਲੱਗ ਗਿਆ। ਅਤੇ ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਆਪਣੀ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਆ। ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਗੱਲ ਕਰਾਂਗੇ ਵੀ ਕਿੰਨੀ ਸਪੀਡ ਰੱਖਣੀ ਚਾਹੀਦੀ ਹੈ। ਪਰ ਤੁਸੀਂ ਤਰੀਕੇ ਨਾਲ ਸੋਚ ਸਮਝ ਕੇ ਬਹੁਤ ਵਧੀਆ ਗੱਡੀ ਚਲਾਉਂਦੇ ਹੋਗੇ। ਇਹ ਪਚਵੰਜਾ ਪਰਸੈਂਟ ਡਰਾਈਵਰਾਂ ਦੀ ਗੱਲ ਹੈ। ਅਤੇ ਜਿਹੜੇ ਪੰਤਾਲੀ ਪਰਸੈਂਟ ਡਰਾਈਵਰਾਂ ਦੀ ਗੱਲ ਆ, ਉਹ ਤੁਹਾਨੂੰ ਦੱਸਿਆ ਪਹਿਲਾਂ ਜਿਵੇਂ ਵੀ ਉਹ ਬਹੁਤ ਗਲਤ ਗੱਡੀ ਤਰੀਕੇ ਨਾਲ ਚਲਾਉਂਦੇ ਨੇ। ਤੁਸੀਂ ਗਲਤ ਤਰੀਕੇ ਨਾਲ ਗੱਡੀ ਨਾ ਚਲਾਇਆ ਕਰੋ, ਤੁਸੀਂ ਵਧੀਆ ਤਰੀਕੇ ਨਾਲ ਸਾਫ਼ ਸੁਥਰੇ ਹੋ ਕੇ ਗੱਡੀ ਚਲਾਇਆ ਕਰੋ, ਤਾਂ ਕਿ ਪਤਾ ਵੀ ਨਾ ਲੱਗ ਸਕੇ ਮੂਹਰਲੇ ਜਿਹੜਾ ਕੋਈ ਬੰਦਾ ਆਉਂਦਾ, ਗੱਡੀ ਆਉਂਦੀ ਹੈ ਤਾਂ ਉਹਨੂੰ ਵੀ ਪਤਾ ਨਾ ਲੱਗ ਜੇ, ਮਗਰ ਕੋਈ ਗੱਡੀ ਆਉਂਦੀ ਹੈ ਉਹਨੂੰ ਵੀ ਪਤਾ ਨਾ ਲੱਗ ਜੇ ਵੀ ਗੱਡੀ ਕਿਸ ਹਿਸਾਬ ਨਾਲ ਇੱਧਰ ਉੱਧਰ ਨੂੰ ਜਾਂਦੀ ਹੈ। ਇੱਧਰ ਉੱਧਰ ਜਾਣ ਦੀ ਲੋੜ ਹੀ ਨਾ ਪਵੇ ਗੱਡੀ ਨੂੰ। ਤੁਸੀਂ ਆਪਣਾ ਹਿਸਾਬ ਨਾਲ ਗੱਡੀ ਚਲਾਇਆ ਕਰੋ। ਤੁਹਾਨੂੰ ਮੈਂ ਕਹਿੰਦਾ ਨੀਂਦ ਆਉਂਦੀ ਆ, ਨੀਂਦ ਤੁਸੀਂ ਆਪਦਾ ਗੱਡੀ ਰੋਕ ਕੇ ਪੂਰੀ ਕਰਿਆ ਕਰੋ। ਠੀਕ ਹੈ ਜੀ। ਵੀਡੀਓ ਦੇਖਣ ਵਾਲੇ ਡਰਾਈਵਰੋ, ਮੇਰਾ ਮੇਰੇ ਵੱਲੋਂ ਤੁਹਾਨੂੰ ਸਲੂਟ ਹੈ ਅਤੇ ਬਹੁਤ ਵਧੀਆ ਤੁਸੀਂ ਡਰਾਈਵ ਕਰਦੇ ਹੋ ਪਚਵੰਜਾ ਪਰਸੈਂਟ ਵਾਲੇ। ਅਤੇ ਇਹ ਵੀਡੀਓ ਜਿਹੜੇ ਪੰਤਾਲੀ ਪਰਸੈਂਟ ਡਰਾਈਵਰ ਨੇ ਉਹਨਾਂ ਤੱਕ ਪਹੁੰਚਦੀ ਕਰ ਦਿਓ, ਵੀ ਉਹਨਾਂ ਨੂੰ ਵੀ ਪਤਾ ਚੱਲ ਸਕੇ ਵੀ ਅਸੀਂ ਡਰਾਈਵਰੀ ਕਿਵੇਂ ਕਰਦੇ ਹਾਂ। ਇਹ ਟਰੱਕ ਆਲ ਟਰੱਕ ਡਰਾਈਵਰਾਂ ਵਾਸਤੇ ਵੀਡੀਓ ਸਾਰਿਆਂ ਵਾਸਤੇ ਬਣਾਈ ਹੈ। ਠੀਕ ਹੈ ਜੀ। ਹੁਣ ਜ਼ਿਆਦਾ ਵੀਡੀਓ ਲੰਬੀ ਨਾ ਹੋ ਜਾਵੇ, ਆਪਾਂ ਵੀਡੀਓ 'ਤੇ ਰੋਕ ਕੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਵੀ ਰਾਏ ਦੇਵਾਂਗੇ। ਠੀਕ ਹੈ ਜੀ। ਅਗਰ ਕਿਸੇ ਨੇ ਰਾਏ ਮਤਲਬ ਕਮੈਂਟਾਂ ਦੇ ਵਿੱਚ ਪੁੱਛ ਕੇ ਲੈਣੀ ਹੋਵੇ ਤਾਂ ਪੁੱਛ ਵੀ ਸਕਦਾ। ਮੇਰਾ ਵਿੱਚ ਚੈਨਲ ਤੁਸੀਂ ਮੇਰਾ YouTube channel subscribe ਕਰ ਲਿਓ, ਝੰਡਾ ਸਿੰਘ ਦੁਰਨਾ, ਠੀਕ ਹੈ ਜੀ, ਵਾਈ ਟੀ ਸਟੂਡੀਓ। ਅਤੇ ਉਸ ਤੋਂ ਬਾਅਦ ਜਿਹੜਾ ਆਪਣਾ ਫੇਸਬੁੱਕ ਚੈਨਲ ਹੈ ਉਹ ਵੀ ਝੰਡਾ ਸਿੰਘ ਦੁਰਨਾ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਅਤੇ ਔਰ ਤੁਸੀਂ ਕੋਈ ਵੀ ਮੇਰੇ ਤੋਂ ਪੁੱਛਣਾ ਹੋਵੇ, ਕੋਈ ਰਾਏ ਲੈਣੀ ਹੋਵੇ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਅਤੇ।
ਅਗਰ ਤੁਹਾਨੂੰ ਨੰਬਰ ਵੀ ਚਾਹੀਦਾ ਹੋਊਗਾ, ਤੁਸੀਂ ਸਿੱਧੀ ਗੱਲ ਵੀ ਕਰਨੀ, ਤੁਹਾਨੂੰ ਨੰਬਰ ਵੀ ਦੇਵਾਂਗੇ। ਠੀਕ ਹੈ ਜੀ। ਹੁਣ ਆਪਣੀ ਵੀਡੀਓ ਜ਼ਿਆਦਾ ਲੰਬੀ ਬਣ ਰਹੀ ਹੈ, ਹੁਣ ਆਪਾਂ ਵੀਡੀਓ ਨੂੰ ਇੱਥੇ ਰੋਕਾਂਗੇ। ਠੀਕ ਹੈ ਜੀ।